ਅੱਜ 20 ਮਈ ਨੂੰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 20 ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਹੜਾ ਲੰਘਿਆ ਦਿਨ ਸੀਗਾ, ਉਹਦੇ ਵਿੱਚ ਉਮੀਦ ਸੀਗੀ ਕਿ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲੇਗਾ, ਪਰ ਕੱਲ੍ਹ ਤਕਰੀਬਨ ਮੌਸਮ ਮੁੱਖ ਤੌਰ 'ਤੇ ਸਾਫ਼ ਰਿਹਾ, ਧੁੱਪ ਵਾਲਾ ਰਿਹਾ, ਹਲਕੀ ਫੁਲਕੀ ਬੱਦਲਵਾਈ ਜ਼ਰੂਰ ਬਣੀ, ਪਰ ਮੀਂਹ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਪਿਆ। ਮੀਂਹ ਦਾ ਜਿਹੜਾ ਜ਼ਿਆਦਾ ਜ਼ੋਰ ਸੀਗਾ, ਉਹ ਜੰਮੂ ਅਤੇ ਹਿਮਾਚਲ ਦੇ ਖੇਤਰਾਂ ਦੇ ਵਿੱਚ ਲੱਗਿਆ। ਉੱਥੇ ਵੱਡੇ ਪੱਧਰ 'ਤੇ ਮੀਂਹ ਹਨੇਰੀ ਦੇ ਨਾਲ ਗੜੇਮਾਰੀ ਦੇਖੀ ਗਈ। ਸੋ ਪੰਜਾਬ ਦੇ ਵਿੱਚ ਕੱਲ੍ਹ ਵੀ ਮਾਹੌਲ ਪੂਰਾ ਮੀਂਹ ਵਾਲਾ ਬਣਨਾ ਚਾਹੀਦਾ ਸੀਗਾ, ਜਿਹੜਾ ਨਹੀਂ ਬਣਿਆ, ਪਰ ਅੱਜ ਵੀ ਮਾਹੌਲ ਬਣ ਸਕਦਾ ਹੈ। ਦੁਪਹਿਰ ਤੋਂ ਪਹਿਲੋਂ ਪਹਿਲੋਂ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਸ਼ੁਰੂ ਹੋਣ ਦੀਆਂ ਸੰਭਾਵਨਾ ਨੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੂਰਾ ਲਗਾਤਾਰ ਚੱਲ ਰਿਹਾ ਹੈ, ਗਰਮੀ ਪੂਰੇ ਜ਼ੋਰ 'ਤੇ ਹੈ, ਇਸ ਕਰਕੇ ਮੀਂਹ ਦੀ ਉਮੀਦ ਬਣੀ ਹੋਈ ਹੈ। 20, 21, 22 ਅਤੇ 23 ਤਰੀਕ, ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਹਨੇਰੀ ਪੰਜਾਬ ਨੂੰ ਪ੍ਰਭਾਵਿਤ ਕਰੇਗੀ ਵੱਡੇ ਪੱਧਰ 'ਤੇ, ਅਤੇ ਇਹਨਾਂ 'ਚੋਂ ਇੱਕ ਦਿਨ ਵੱਡੇ ਪੱਧਰ 'ਤੇ ਮੀਂਹ ਵੀ ਪੰਜਾਬ ਦੇ ਵਿੱਚ ਪਵੇਗਾ। ਉਮੀਦ ਹੈ ਕਿ ਅੱਜ ਬਾਅਦ ਦੁਪਹਿਰ ਤੋਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਣਗੀਆਂ, ਜਿਹੜੀਆਂ ਕਿ ਮਾਝਾ, ਮਾਲਵਾ, ਦੁਆਬਾ ਤਿੰਨੇ ਖੇਤਰਾਂ ਨੂੰ ਪ੍ਰਭਾਵਿਤ ਕਰਨਗੀਆਂ। ਹਾਂ, ਮੀਂਹ ਸਾਰੇ ਖੇਤਰਾਂ ਦੇ ਵਿੱਚ ਨਹੀਂ ਹੋਵੇਗਾ, 50 ਤੋਂ 60% ਇਲਾਕਿਆਂ ਦੇ ਵਿੱਚ ਅੱਜ, ਕੁਝ ਵਿੱਚ ਕੱਲ੍ਹ ਅਤੇ ਕੁਝ 'ਚ ਪਰਸੋਂ ਨੂੰ, ਇਸ ਤਰ੍ਹਾਂ ਉਮੀਦ ਰਹੇਗੀ। ਪਰ ਉਮੀਦ ਹੈ ਕਿ ਅੱਜ ਦੁਪਹਿਰ ਦੇ ਆਸ-ਪਾਸ ਜਾਂ ਦੁਪਹਿਰ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਵੱਡੇ ਪੱਧਰ 'ਤੇ ਪੰਜਾਬ ਵਿੱਚ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਪਹਾੜੀ ਖੇਤਰਾਂ ਦੇ ਵਿੱਚ ਕੱਲ੍ਹ ਵੀ ਮੀਂਹ ਪਿਆ ਸੀਗਾ ਅਤੇ ਅੱਜ ਵੀ ਪੈਂਦਾ ਹੋਇਆ ਜਾ।